ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਘਰ ਦੇ ਨਾਲ। ਸੋ ਅੱਜ ਦਾ ਜਿਹੜਾ ਘਰ ਆਪਾਂ ਦੇਖਣ ਜਾ ਰਹੇ ਹਾਂ, ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਜਿਨ੍ਹਾਂ ਭੈਣ ਭਰਾਵਾਂ ਦਾ ਬਜਟ ਘੱਟ ਹੈਗਾ ਉਹਨਾਂ ਵਾਸਤੇ ਇਹ ਘਰ ਬਹੁਤ ਹੀ ਸ਼ਾਨਦਾਰ ਆ, ਬਹੁਤ ਹੀ ਵਧੀਆ। ਇੱਕ ਤਾਂ ਇਹ ਹੈ ਕਿ ਇਹ ਸ਼ਹਿਰ ਦੇ ਬਿਲਕੁਲ ਵਿਚਾਲੇ ਆ ਔਰ ਇੱਕ ਜਿਹੜਾ ਇਹਦੀ ਵੰਡ ਇੰਨੀ ਵਧੀਆ ਹੈਗੀ ਕਿਉਂਕਿ ਇਹ ਤਿੰਨ ਗਲੀਆਂ ਤੇ ਆ, ਤੁਸੀਂ ਦੇਖ ਸਕਦੇ ਹੋ। ਤਾਂ ਛੱਤ ਤੱਕ ਜਿਹੜੀਆਂ ਚਾਰ ਚੁਫੇਰੇ ਕੰਧਾਂ ਤੁਹਾਨੂੰ ਮਿਲਣਗੀਆਂ, ਇੱਟ ਬਹੁਤ ਜ਼ਿਆਦੇ ਆ ਔਰ ਦੋ ਕਮਰੇ, ਵਾਸ਼ਰੂਮ, ਜਿਹੜਾ ਨਵਾਂ ਲੈਂਟਰ ਉਹ ਪਾਇਆ ਹੋਇਆ। ਚਾਹੇ ਇਹਨੂੰ ਤਿੰਨ ਹਿੱਸਿਆਂ 'ਚ ਵੰਡ ਲਓ, ਚਾਹੇ ਇਹਨੂੰ ਦੋ ਹਿੱਸਿਆਂ 'ਚ ਰੱਖ ਲਓ ਤੇ ਚਾਹੇ ਇਕੱਲਾ ਹੀ ਇਸੇ ਤਰ੍ਹਾਂ ਰੱਖ ਲਓ, ਜਿਵੇਂ ਕਿਸੇ ਦੀ ਲੋੜ ਹੈਗੀ ਆ ਉਵੇਂ ਤੁਸੀਂ ਇਸ ਘਰ ਨੂੰ ਵੰਡ ਸਕਦੇ ਹੋ।
ਹਾਂਜੀ, ਦੁਕਾਨਾਂ ਦੀ ਉਹ ਸੇਲ ਹੋ ਗਿਆ।
ਔਰ ਬਹੁਤ ਹੀ ਵਧੀਆ ਲੋਕੇਸ਼ਨ ਤੇ ਬਹੁਤ ਹੀ ਵਧੀਆ ਜਾਣੀ ਕਿ ਇਹ ਘਰ ਬਣਿਆ ਹੋਇਆ।
ਹਾਂ,
ਇੱਟ ਇੰਨੇ ਕੀ ਤੁਹਾਨੂੰ ਇਸ ਘਰ ਦੇ ਵਿੱਚ ਮਿਲੂਗੀ।
ਤੁਸੀਂ ਆਹ ਹੁਣ ਦੇਖੇ ਨਾ ਐਡ 'ਤੇ ਟਾਈਮ ਦੇਖੋ,
ਜੇਕਰ ਤੁਸੀਂ ਇਹਨੂੰ ਢਾਹ ਕੇ ਬਣਾਉਣਾ ਤਾਂ ਡਬਲ ਸਟੋਰੀ ਵੀ ਬਣਾ ਸਕਦੇ ਆ ਜਾਂ ਦੋ ਘਰ ਵੀ ਅਲੱਗ-ਅਲੱਗ ਜਿਹੜੇ ਆ ਬਣਾ ਸਕਦੇ ਹੋ।
ਬਾਈ ਨੂੰ ਟਾਈਮ ਹੋ ਗਿਆ। ਹਾਂਜੀ ਬਾਈ, ਲੇਟ ਹੋ ਗਏ।
ਸੋ ਫਸਟ ਜਿਹੜੀ ਹੈ ਜਿਹੜਾ ਦਰਵਾਜ਼ਾ ਸੀਗਾ ਉਹਦੇ ਤੇ ਆਪਾਂ ਦੇਖਿਆ ਕਿ ਜਿਹੜਾ ਪੱਥਰ ਦੀਆਂ ਸਲੇਟਾਂ ਦੀ ਜਿਹੜੀ ਆ ਛੱਤ ਪਾਈ ਹੋਈ ਆ, ਅੱਗੇ ਟਾਇਲ ਬੱਤੇ ਹੈਗੇ ਆ ਔਰ ਸਾਹਮਣੇ ਇਹ ਦੋ ਬੈੱਡਰੂਮ, ਵਾਸ਼ਰੂਮ ਆਪਾਂ ਦੇਖ ਸਕਦੇ ਹਾਂ।
ਉਹ ਵੇਖ ਗਿਆ ਜੀ ਆਪਣੇ ਵਿਖਾਇਆ ਕਿਸੇ ਨੇ ਹਾਂਜੀ, ਦੂਜੇ ਪਾਸੇ
ਸਾਹਮਣੇ ਜਿਹੜਾ ਲਾਲ ਡੋਰ ਆਪਾਂ ਦੇਖਿਆ, ਉਧਰਲੇ ਪਾਸੇ ਵੀ ਇੱਕ ਭੀੜੀ ਗਲੀ ਹੈਗੀ ਆ।
10 ਮਰਲੇ ਜਿਹੜਾ ਅਨਕੰਪਲੀਟਡ ਬਣਿਆ ਸੀ, ਉਹ ਕਹਿੰਦੇ ਆ ਨਾ।
ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤੇ ਘੱਟ ਬਜਟ ਦੇ ਵਿੱਚ।
ਹਾਂਜੀ, ਉਹ
ਜੇਕਰ ਰੇਟ ਦੀ ਗੱਲ ਕਰੀਏ ਤਾਂ 20 ਲੱਖ ਦੇ ਵਿੱਚ ਤੁਹਾਡੇ ਵਾਸਤੇ ਇਹ ਘਰ ਲੈ ਕੇ ਆਏ ਆ।
ਚੜੈਕ ਰੋਡ 'ਤੇ ਸੀ ਬਈ ਉਹ, ਤੇ ਬਾਈਪਾਸ ਹੀ ਆ ਨਾ ਉੱਥੇ, ਕੋਟਕਪੂਰਾ ਬਾਈਪਾਸ ਦੇ ਨੇੜੇ ਸੀ, ਨਹੀਂ ਤਾਂ ਤੁਹਾਡੇ ਵਰਗੇ ਭਰਾ ਸਿੱਧੇ ਜਾ ਵੜਦੇ ਆ।
ਜਿਨ੍ਹਾਂ ਵੀਰ ਭਰਾਵਾਂ ਦਾ ਬਜਟ ਘੱਟ ਹੈਗਾ ਜਾਂ ਜਿਨ੍ਹਾਂ ਨੇ ਦੋ ਬੱਚਿਆਂ ਵਾਸਤੇ ਜਗ੍ਹਾ ਲੈਣੀ ਹੈਗੀ ਹੈ ਜਾਂ ਘਰ ਲੈਣਾ ਹੈਗਾ ਤਾਂ ਉਹਨਾਂ ਵਾਸਤੇ ਬਹੁਤ ਵਧੀਆ।
ਹਾਂਜੀ, ਹੈ ਤਾਂ ਕੋਟਕਪੂਰਾ, ਕੋਟਕਪੂਰੇ ਤੱਕ ਕੋਟਕਪੂਰਾ ਬਾਈਪਾਸ ਹੀ ਆਈ ਜਾਂਦਾ ਨਾ।
ਔਰ ਇਹ ਸਾਹਮਣੇ ਤੀਸਰਾ ਬੈੱਡਰੂਮ ਜਿਹੜਾ ਆਪਾਂ ਦੇਖਿਆ, ਇਹ ਵੀ ਟਾਇਲ ਬੱਤਿਆਂ ਤੇ ਹੈਗਾ। ਇਸ ਤੋਂ ਅੱਗੇ ਜਿਹੜਾ ਦਰਵਾਜ਼ਾ ਹੈਗਾ ਉਹ ਵੀ ਟਾਇਲ ਬੱਤੇ ਤੇ ਹੈਗਾ।
ਹਾਂਜੀ,
ਸਾਹਮਣੇ ਵਾਸ਼ਰੂਮ ਆ, ਤੁਸੀਂ ਦੇਖ ਸਕਦੇ ਹੋ। ਇੱਕ ਛੋਟੀ ਜਿਹੀ
ਦੁਕਾਨਾਂ ਵੀ ਕੋਟਕਪੂਰਾ ਬਾਈਪਾਸ 'ਤੇ ਹੈ।
ਇਹ ਸਟੋਰ ਜਿਹੜਾ ਉਹ ਬਣਿਆ ਹੋਇਆ ਸਾਹਮਣੇ। ਸਾਹਮਣੇ ਦੋ ਬੈੱਡਰੂਮ, ਬਿਲਕੁਲ ਨਵਾਂ ਲੈਂਟਰ ਪਾਇਆ ਹੋਇਆ ਔਰ ਬਹੁਤ ਹੀ ਵਧੀਆ ਟਿਕਾਣੇ ਦੇ ਉੱਤੇ ਇਹ ਹੈਗਾ।
ਇਹ ਉਧਰ ਹੈ ਰਾਧਾ ਸਵਾਮੀ ਡੇਰੇ ਕੋਲ। ਹਾਂਜੀ,
ਜਿਨ੍ਹਾਂ ਨੇ ਆਪਣੇ ਦੋ ਘਰ ਬਣਾਉਣੇ ਆ ਤਾਂ ਉਹਨਾਂ ਵਾਸਤੇ ਵੀ ਵਧੀਆ ਹੈਗਾ, ਜਾਂ ਘੱਟ ਬਜਟ ਦੇ ਵਿੱਚ ਜਿਹੜੇ ਘਰ ਲੈਣਾ ਚਾਹੁੰਦੇ ਆ ਉਹਨਾਂ ਵਾਸਤੇ ਵੀ ਇਹ ਘਰ ਜਿਹੜਾ ਬਹੁਤ ਵਧੀਆ।
8 ਲੱਖ ਨੂੰ ਦੁਕਾਨ। ਕੋਈ
20 ਲੱਖ ਦੇ ਵਿੱਚ ਤੁਹਾਡੇ ਵਾਸਤੇ ਇਹ ਘਰ ਲੈ ਕੇ ਆਏ ਆ, ਸ਼ਹਿਰ ਮੋਗਾ ਸ਼ਹਿਰ ਦੇ ਵਿੱਚ ਆ।
ਦਿਖਾ ਦਾਂਗੇ। ਦੁਕਾਨਾਂ ਬਾਈ
ਔਰ ਜਿਨ੍ਹਾਂ ਵੀਰ ਭਰਾਵਾਂ ਨੇ ਇਹ ਘਰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ।
10 ਬਾਏ 18।
ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ, ਘਰ, ਦੁਕਾਨ, ਮਕਾਨ, ਤਾਂ baba property ਚੈਨਲ 'ਤੇ ਕੰਟੈਕਟ ਕਰੋ।
ਬਾਕੀ ਉੱਤੇ ਲਿਖਿਆ ਹੋਇਆ ਬਾਈ ਵੀਡੀਓ ਦੇ।
ਐਡ ਜਿਹੜੀ ਆ ਬਿਲਕੁਲ ਫ੍ਰੀ ਆ। ਔਰ ਦੇਖ ਸਕਦੇ ਹੋ 7.75 ਮਰਲਿਆਂ ਦੇ ਵਿੱਚ ਤੁਹਾਡੇ ਵਾਸਤੇ ਇਹ ਘਰ ਜਿਹੜਾ ਲੈ ਕੇ ਆਂਦਾ।
ਹਾਂਜੀ
ਇਸ ਤੋਂ ਸਸਤਾ, ਇਸ ਤੋਂ ਵਧੀਆ ਨਹੀਂ ਮਿਲਣਾ ਜਿਨ੍ਹਾਂ ਦਾ ਬਜਟ ਘੱਟ ਆ।
ਬਾਈ, ਇਹ ਤਾਂ ਹੈ, ਪਰ ਉਧਰ rate ਹੀ ਤਾਂ 3 ਲੱਖ ਮੰਗੀ ਜਾਂਦੇ ਆ ਬਾਈ ਲੰਮਣ ਰੋਡ 'ਤੇ।
ਸੋ ਹੋਰ ਜਾਣਕਾਰੀ ਵਾਸਤੇ ਜਾਂ ਇਸ ਘਰ ਨੂੰ ਖਰੀਦਣ ਵਾਸਤੇ ਦਿੱਤੇ ਹੋਏ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਅਕਾਲਸਰ ਰੋਡ ਮੋਗਾ ਤੇ ਇਹ ਘਰ ਹੈਗਾ।
ਹਾਂਜੀ।
ਸੋ 20 ਲੱਖ ਦੇ ਵਿੱਚ ਤੁਹਾਡੇ ਵਾਸਤੇ ਘਰ ਤਿੰਨ ਗਲੀਆਂ ਦੇ ਉੱਤੇ ਆ, ਦੋ ਗਲੀਆਂ ਜਿਹੜੀਆਂ 20-20 ਫੁੱਟ ਲੱਗਦੀਆਂ ਤੇ।